ਇਹ ਜੀ ਪਿੰਡ ਲੰਬ ਵਾਲੀ ਐਨ ਐਚ ਚੁਰੰਜਾ ਦੇ ਨੈਸ਼ਨਲ ਹਾਈਵੇ ਰੋਡ ਦੇ ਉੱਤੇ ਆਪਣੇ ਸੇਮ ਨਾਲਾ ਜੀ।
ਹਾਂ ਠੀਕ ਹੈ।
ਦੋਨੇ ਪਾਸੇ ਦੀਆਂ ਪਰੜੀਆਂ ਹੈਗੀਆਂ ਉੱਚੀਆਂ ਜੀ।
ਹੂੰ।
ਤੇ ਬਾਕੀ ਅੱਠ ਵੱਜ ਕੇ ਤਕਰੀਬਨ ਚਾਲੀ ਕੁ ਮਿੰਟ ਦੀ ਆਪਣੇ ਥਾਣਾ ਬਾਜੇਖਾਨੇ ਨੂੰ ਇਤਲਾਹ ਹੋ ਗਈ ਸੀਗੀ।
ਹੂੰ।
ਉਹਦੇ ਥਰੂ ਮੁਲਾਜ਼ਮ ਉਸ ਟਾਈਮ ਦੇ ਆਏ ਹੋਏ ਆ, ਡਿਪਟੀ ਸਾਹਿਬ ਵੀ ਆ ਕੇ ਮੁੜ ਗਏ, ਇੱਥੇ ਹੀ ਆ ਡਿਪਟੀ ਸਾਹਿਬ ਜਾਣੀ ਕਿ ਆ ਰਹੇ ਆ।
ਹੂੰ।
ਤੇ ਬਾਕੀ ਆਪਣੇ ਸਹਾਰਾ ਕਲੱਬ ਵਾਲੇ ਆਏ,
ਹੂੰ ਹੂੰ
ਸਾਰਾ ਨਹੀਂ ਵੀਰੇ, ਸਾਡੀ ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ ਵਾਲੇ, ਚੜ੍ਹਦੀ ਕਲਾ ਵਾਲਿਆਂ ਨੂੰ ਬੁਲਾਇਆ ਜੀ, ਉਹ ਵੀ ਆਏ।
ਹੂੰ
ਬਾਕੀ ਸਾਰੇ ਤਕਰੀਬਨ ਸਾਡੇ ਮੁਲਾਜ਼ਮ ਲੱਗੇ ਜੀ।
ਹੂੰ
ਲੈ ਬਾ ਆ ਚੱਲੂਗੀ ਤਰਪਾਲ।
ਮੈਂ ਤੇ ਇਹਦਾ ਵੀ ਆਣੇ ਜਾਣੀ ਕਿ ਲੰਬ ਵਾਲੀ ਦੇ ਆਸੇ ਪਾਸੇ ਪਿੰਡਾਂ ਜਿੰਨਿਆਂ 'ਚ ਵੀ ਹੈ,
ਹਾਂਜੀ ਹਾਂਜੀ, ਆਹੀ ਚਾਹੀਦੀ
ਹੂੰ
ਚਲੋ ਪਤਾ ਲੱਗ ਜੇ ਡੈਡ ਬੋਡੀ ਦਾ ਹਜੇ ਤੱਕ ਪਤਾ ਨਹੀਂ, ਕਿਸੇ ਤਰ੍ਹਾਂ ਦਾ ਵੀ ਕੋਈ ਰਾਬਟ ਨਹੀਂ ਪਵਾਈ, ਨਾ ਚੌਂਕੀ ਬਾ- ਬਰਗਾੜੀ ਨਾ ਬਾਜੇ।
ਪਬਲਿਕ ਹੋਈ ਗਈ ਆ।
ਹੂੰ
ਉਹਦੇ ਥਰੂ ਜਾਣੀ ਕਿ ਕੋਈ ਪਤਾ ਲੱਗ ਜੇ ਤੁਹਾਡੇ ਮਾਧਿਅਮ ਦੇ ਰਾਹੀਂ, ਇਸ ਤਰ੍ਹਾਂ ਪਤਾ ਲੱਗ ਜੇ ਕਿਸੇ ਨੂੰ, ਸਾਨੂੰ ਜਾਣਕਾਰੀ ਮੁਲਾਜ਼ਮਾਂ ਨੂੰ ਸੌਖਾ ਹੋ ਜਾਊਗਾ, ਇੰਨੇ ਨੂੰ ਕੋਈ ਪਤਾ ਤਾਂ ਲੱਗੇ ਵੀ ਕੌਣ ਹੈ।
ਹੂੰ ਹੂੰ। ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਕੋਲ ਤਾਂ ਕੋਈ ਇਨਫੋਰਮੇਸ਼ਨ ਨਹੀਂ ਆਈ ਵੀ ਸਾਡਾ ਬੰਦਾ ਗੁੰਮ ਹੈ?
ਨਹੀਂ ਨਹੀਂ, ਜਮੇ ਨਹੀਂ ਆਈ ਸਾਨੂੰ ਤਾਂ ਆਪ ਸਮਾਂ ਜੀ ਉਹ ਪਤਾ ਲੱਗਿਆ ਜੀ, ਮੁਲਾਜ਼ਮਾਂ ਨੇ ਫੋਨ ਲਾਇਆ ਵੀ ਆਹ ਕੀ ਗੱਲ ਹੋ ਗਈ।
ਹੂੰ
ਸਾਡੇ ਪਿੰਡ ਦੀ ਜ਼ਮੀਨ ਆ ਇੱਧਰ ਡਰੈਨ ਦੇ ਇੱਧਰ ਵੀ ਹੈ ਤੇ ਦੋ ਤਿੰਨ ਕਨਾਲਾਂ ਇੱਧਰ ਵੀ ਹੈਗੀ ਡਰੈਨ ਦੇ।
ਹੂੰ ਹੂੰ। ਅੱਗੇ ਅੱਗੇ ਗੰਦਾਰਾ ਪਿੰਡ ਸ਼ੁਰੂ ਹੋ ਜਾਂਦਾ।
ਹਾਂ, ਅੱਗੇ ਗੰਦਾਰਾ ਤੇ ਝੱਖੜ ਵਾਲਾ ਸ਼ੁਰੂ ਹੈ।
ਠੀਕ ਹੈ। ਤੇ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਇਹ ਚੜ੍ਹਦੀ ਕਲਾ ਅ, ਜਿਹੜੀ ਵੈਲਫੇਅਰ ਸੁਸਾਇਟੀ ਇੱਕ ਮਿੰਟ ਦੇ ਵਿੱਚ ਹੀ ਤੁਹਾਡੇ ਪਹੁੰਚੀ ਹੈ?
ਹਾਂ ਹਾਂ, ਵਧੀਆ ਟਾਈਮ ਨਾਲ ਆ ਗਏ ਸੀਗੇ, ਵਧੀਆ ਨਾਲ ਦੀ ਨਾਲ ਹੁਣ ਲਾ ਕੇ ਡੈੱਡ ਬੋਡੀ ਨੂੰ ਲੈ ਕੇ ਜਾਂਦੇ ਆ।
ਹੂੰ ਹੂੰ।
ਬਾਕੀ ਅਫਸਰ ਸਾਹਿਬਾਨ ਤੇ ਆਪਣੇ ਸਾਰੇ ਕਿਤੇ ਪੋਸਟਮਾਰਟਮ ਹੋਊਗਾ, ਉਹਨਾਂ ਦਾ ਜਾਇਜ਼ਾ ਲੈਣੇ, ਪਤਾ ਲੱਗੂਗਾ ਹੀ ਫਿਰ। ਐ ਹੁਣ ਕੁਛ ਨਹੀਂ ਪਤਾ ਲੱਗਦਾ ਜੀ ਉਹਦਾ ਕੀ ਹੈ।
ਚਲੋ ਧੰਨਵਾਦ।
ਠੀਕ ਹੈ, ਚਲੋ ਜੀ, ਧੰਨਵਾਦ।
ਧੰਨਵਾਦ।
ਧੰਨਵਾਦ। ਬਾਰੇ ਕੀ ਕਹਿਣਾ ਤੁਹਾਡਾ?
ਅੱਜ ਸਵੇਰੇ ਅੱਠ ਵੱਜ ਕੇ ਚਾਲੀ ਮਿੰਟ ਤੇ ਸਾਨੂੰ ਇੱਕ ਅਗਿਆਤ ਵਿਅਕਤੀ ਨੇ ਫੋਨ ਕਰਕੇ ਦੱਸਿਆ ਸੀ ਕਿ ਲੰਬ ਵਾਲੀ ਜਿਹੜਾ ਅ, ਟ੍ਰੇਨ ਹੈ, ਉਹ ਤੋਂ ਕਰੀਬ ਪੰਜ ਸੌ ਕਿਲੋਮੀਟਰ ਅੱਗੇ ਪਟੜੀ ਦੇ ਨਾਲ ਇੱਕ ਟਾਹਲੀ ਦੇ ਨਾਲ ਇੱਕ ਜਿਹੜੀ ਆ ਡੈੱਡ ਬੋਡੀ ਲਟਕਦੀ ਪਈ ਆ।
ਜੀ।
ਤੇ ਮੌਕੇ ਤੇ ਆਏ ਆ, ਮੌਕੇ ਤੇ ਆਣ ਕੇ ਤੇ ਕਾਰਵਾਈ ਕਰਨ ਲੱਗੇ ਆ। ਤੇ ਸਾਡੀ ਜਿਹੜੀ ਜੈਤੋ ਤੋਂ ਸਾਡੀ ਸੁਸਾਇਟੀ ਤੋਂ ਟੀਮ ਆਉਂਦੀ ਆ ਤੇ ਉਹ ਉਹਨਾਂ ਨੂੰ ਅਸੀਂ ਬੁਲਾ ਲਿਆ ਤੇ ਨਾਲ ਹੀ ਫੋਰੈਂਸਿਕ ਸਾਇੰਸ ਟੀਮ ਨੂੰ ਬੁਲਾਇਆ, ਉਹਨਾਂ ਦੀ ਵੇਟ ਕਰਦੇ ਪਏ ਆ।
ਜੀ।
ਫੋਰੈਂਸਿਕ ਸਾਇੰਸ ਟੀਮ ਆਉਣ ਤੇ ਜਿਹੜਾ ਹੈ ਇਹਦੀ ਜਿਹੜੀ ਅਗਲੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਵਾਂਗੇ। ਬਾਕੀ ਮੋਟੀ ਮੋਟੀ ਜਾਣਕਾਰੀ ਇਹਦੀ ਇਹ ਆ ਕਿ ਪੰਜ ਫੁੱਟ ਦੋ ਇੰਚ ਦਾ ਇੱਕ ਮਰਦ ਹੈ, ਜਿਹਨੇ ਚਿੱਟੇ ਰੰਗ ਦਾ ਸਵੈਟਰ ਪਾਇਆ ਹੋਇਆ, ਡੱਬੀਦਾਰ ਜਿਹੜੀ ਕਮੀਜ਼ ਪਾਈ ਹੋਈ ਆ ਔਰ ਜੀਨ ਪਾਈ ਹੋਈ ਨਾਲ। ਤੇ ਇਹ- ਇਹ ਵੇਖਣ ਤੋਂ ਜਿਹੜਾ ਪਤਾ ਲੱਗਦਾ ਵੀ ਪੰਜ ਤੋਂ ਸੱਤ ਦਿਨ ਤੱਕ ਜਿਹੜੀ ਹੈਗੀ ਡੈੱਡ ਬੋਡੀ ਜਿਹੜੀ ਆ ਪੁਰਾਣੀ ਹੈ। ਕਾਫੀ ਜ਼ਿਆਦਾ ਦਰਖਤਾਂ ਦਾ ਝੁੰਡ ਆ ਤੇ ਆਵਾਜਾਈ ਕੋਈ ਇੱਧਰ ਨਹੀਂ ਹੈਗੀ, ਜਿਹਦੇ ਕਰਕੇ ਜਿਹੜਾ ਇਹ- ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਿਆ ਅਜੇ ਤੱਕ। ਬਾਕੀ ਕਾਰਵਾਈ ਜਾਰੀ ਆ।
ਜਿਹੜੇ ਅ, ਮਤਲਬ ਲੱਗਦਾ ਨਹੀਂ ਜਿਵੇਂ ਆਸੇ-ਪਾਸੇ ਖੇਤ ਹੈ ਜਾਂ ਪਟੜੀ ਹੈ ਜੀ, ਕਿ ਪਟੜੀ ਦੀ ਆਵਾਜਾਈ ਨਹੀਂ ਹੈਗੀ ਇਸ
ਇਹ ਇੱਕ ਤੇ ਆਵਾਜਾਈ ਨਹੀਂ ਹੈਗੀ, ਦੂਜੀ ਇਹ ਗੱਲ ਆ ਵੀ ਜਿਹੜੇ ਖੇਤ ਆ ਦੋਨੇ ਸਾਈਡਾਂ ਤੇ, ਉਹ ਖੇਤ ਬਹੁਤ ਨੀਵੇਂ ਆ।
ਹੂੰ ਹੂੰ
ਟਰੈਕਟਰ ਤੇ ਬੰਦਾ ਬੈਠਾ ਵੀ ਜਿਹੜਾ ਉਹ ਉਧਰਲੇ ਬੰਨੇ ਤੋਂ ਖੇਤ ਤੋਂ ਇੱਧਰਲੇ ਬੰਨੇ ਸਾਈਡ ਤੇ ਨਹੀਂ ਦੇਖ ਸਕਦਾ।
ਹੂੰ।
ਉਮਰ ਕਿੰਨੀ ਦੱਸੀ ਜਾ ਰਹੀ ਹੈ ਜੀ?
ਉਮਰ ਜਿਹੜੀ ਆ ਉਹ ਤੀਹ ਤੋਂ ਪੈਂਤੀ ਸਾਲ ਦੇ ਦਰਮਿਆਨ ਹੈਗੀ ਹੈ।
ਜੇ ਗੱਲ ਕਰੀਏ ਆਪਾਂ ਜੀ, ਪਾ- ਜ- ਜਗ੍ਹਾ ਬਹੁਤ ਨੀਵੀਂ ਆ ਤੇ ਡਾਹਣਾ ਬਹੁਤ ਉੱਚਾ, ਕੀ ਲੱਗਦਾ ਜਿਹੜਾ ਇਹਦਾ ਫਾਹਾ ਲਿਆ ਕਿਸੇ ਨੇ ਦਿੱਤਾ ਲੱਗਦਾ ਅੰਦਾਜ਼ਾ ਤੇ ਕਿਸੇ ਆਪੇ ਨੇ ਖੁਦਕੁਸ਼ੀ ਕੀਤੀ ਲੱਗ-
ਇਨਵੈਸਟੀਗੇਸ਼ਨ ਕਰਨ ਤੋਂ ਬਾਅਦ, ਪੋਸਟਮਾਰਟਮ ਤੋਂ ਬਾਅਦ ਜੋ ਵੀ ਡਾਕਟਰ ਸਾਹਿਬ ਵੱਲੋਂ ਰਾਏ ਮਿਲੂਗੀ, ਉਹਦੇ ਹਿਸਾਬ ਨਾਲ ਜਿਹੜੀ ਅਸੀਂ ਇਹਦੀ ਕਾਰਵਾਈ ਕਰਾਂਗੇ।
ਜਿਵੇਂ ਆਮ ਤੌਰ ਤੇ ਲੋਕ ਡਰੇ ਹੁੰਦੇ ਆ, ਇਹਦੀ ਜਾਣਕਾਰੀ ਪਹਿਲਾਂ ਵੀ ਮਿਲ ਜਾਣੀ ਚਾਹੀਦੀ ਸੀ, ਕਿਉਂਕਿ ਲੋਕ ਡਰ ਜਾਂਦੇ ਆ ਵੀ ਮੈਂ ਪੁਲਿਸ ਨੂੰ ਜਾਣਕਾਰੀ ਦਊਂਗਾ ਸ਼ਾਇਦ ਮੈਨੂੰ ਵਿੱਚ ਗਵਾਹ ਨਾ ਬਣਾਵੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਇਹ ਗੱਲ ਕੀ ਹੈ, ਕਿਉਂਕਿ ਬੇਬਾਦ ਹੈ, ਇਹਦੇ ਉੱਤੇ ਕੋਈ ਸਾਈਕਲ ਵੀ ਨਹੀਂ ਚੱਲਦਾ। ਤੁਸੀਂ ਦੇਖੋਗੇ ਅੱਗੇ ਤੱਕ ਗਾਂਹ ਤੱਕ ਜਾ ਕੇ ਆਇਆ ਮੈਂ, ਇੱਥੇ ਸਾਈਕਲ ਦੀ ਵੀ ਕੋਈ ਆਵਾਜਾਈ ਨਹੀਂ ਹੈ, ਜਾਂ ਤਾਂ ਸਕੂਟਰ ਮੋਟਰਸਾਈਕਲ ਦੀ ਆਵਾਜਾਈ ਹੋਵੇ ਫਿਰ ਵੀ ਪਤਾ ਲੱਗ ਸਕਦਾ। ਇਹ 'ਤੇ ਆਵਾਜਾਈ ਕੋਈ ਨਾ ਹੋਣ ਕਰਕੇ, ਅੱਗੇ ਰਸਤਾ ਕੋਈ ਨਾ ਬੰਦ ਕਰਕੇ ਕਿਸੇ ਬੰਨੇ ਦੀ, ਔਰ ਜਿਹੜੀ ਹਾਈਵੇ ਤੋਂ ਜਿਹੜਾ ਨੀਵਾਂ ਬਹੁਤ ਜ਼ਿਆਦਾ ਹੋਣ ਕਰਕੇ, ਜਿਹਦੇ ਕਰਕੇ ਜਿਹੜਾ ਵੀ ਇਹਦੇ ਬਾਰੇ ਪਤਾ ਨਹੀਂ ਲੱਗਦਾ।
ਕੁਝ ਲੋਕ ਡਰ ਵੀ ਜਾਂਦੇ ਇਸ ਚੀਜ਼ ਤੋਂ ਵੀ ਅਲੱਗ ਦਾ ਮੈਨੂੰ ਗਵਾਹ ਰੱਖਿਆ ਜਾਊ ਵਿੱਚ। ਜੇ ਕੋਈ ਹੋਰ ਵੀ ਕਿਸੇ ਨੂੰ ਇਹੋ ਜਿਹੀ ਜਾਣਕਾਰੀ ਮਿਲਦੀ ਆ, ਕੋਈ ਦੱਸਣਾ ਚਾਹੁੰਦਾ ਤਾਂ ਉਹਦੇ ਬਾਰੇ ਵੀ ਜਾਣਕਾਰੀ ਦਿਓ ਨਾ ਸਾਨੂੰ ਜੀ ਤੁਸੀਂ।
ਨਹੀਂ, ਇਹ ਦੇਖੋ ਜੀ, ਜਿਹੜੀ ਜਾਣਕਾਰੀ ਅੱਜ ਕੱਲ੍ਹ ਇਹ ਗੱਲ ਜ਼ਰੂਰੀ ਹੈ ਕਿ ਜੇ ਕੋਈ ਜਾਣਕਾਰੀ ਸਾਨੂੰ ਦਊਗਾ ਵੀ ਤੇ ਉਹ ਸਾਰਾ ਕੁਛ ਹੀ ਹੁਣ ਗੁਪਤ ਰੱਖਦੇ ਹਾਂ।
ਹੂੰ ਜੀ।
ਪਹਿਲਾਂ ਦੀ ਗੱਲ ਨਹੀਂ, ਮੈਂ ਹੁਣ ਦੀ ਗੱਲ ਕਰਦਾ ਪਿਆ
ਹੂੰ
ਹੂੰ
ਕਿ ਜਿਹੜੀ ਜ- ਸਾਰੀ ਜਾਣਕਾਰੀ ਹੈ ਉਹ ਗੁਪਤ ਰੱਖੀ ਜਾਇਆ ਕਰੇਗੀ।
ਹੂੰ
ਅੱਗੇ ਵੀ ਕੱਲ੍ਹ ਵੀ ਇਹੀ ਅੱਗੇ ਦਸਵੱਚ ਕੇ ਸੰਪਰਕ ਪ੍ਰੋਗਰਾਮ ਜਿਹੜਾ ਬਾਜੇਖਾਨੇ ਵਿੱਚ ਕੀਤਾ ਸੀ, ਉਹਦੇ ਵਿੱਚ ਮੈਂ ਤਫਸੀਲ ਨਾਲ ਇਹ ਗੱਲ ਦੱਸ ਦਿੱਤੀ ਸੀ ਵੀ ਕੋਈ ਵੀ ਐਕਸੀਡੈਂਟ ਹੁੰਦਾ ਜਾਂ ਕੋਈ ਇਹੋ ਜਿਹੀ ਡੈੱਡ ਬੋਡੀ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਅਨਨੋਨ ਦੀ,
ਹੂੰ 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 ਹੂੰ
ਹੂੰ
ਤੇ ਉਹਦੇ ਬਾਰੇ ਜਿਹੜਾ ਵੀ ਕੋਈ ਵਿਅਕਤੀ ਜਾਂ ਕੋਈ ਵੀ ਭੱਦਰ ਪੁਰਸ਼ ਜਿਹੜਾ ਉਹ ਜਾਣਕਾਰੀ ਦੇਊਗਾ, ਉਹਦੀ ਜਿਹੜੀ ਹੁਣ ਜਾਣਕਾਰੀ ਗੁਪਤ ਰੱਖੀ ਜਾਂਦੀ ਹੈ।
ਹਾਂ, ਹਾਂਜੀ ਹਾਂਜੀ ਭਾਈ, ਮੈਨੂੰ ਪਤਾ ਜੀ, ਐਕਸੀਡੈਂਟ ਹੋਇਆ ਜੰਡਾਂ ਰੋਡ ਤੇ ਜੀ। ਮੈਂ ਨਾ ਲੰਬਾ ਹੀ ਡੈੱਡ ਬੋਡੀ ਲਾਈ ਜਾਂਦਾ ਬਾਈ।
ਸਰ, ਲੋਕ ਡਰਦੇ ਮਾਰੇ ਨਹੀਂ ਦਿੰਦੇ ਜੀ ਪਹਿਲਾਂ।
ਨਹੀਂ, ਇਸ ਗੱਲ ਨੂੰ ਜਿਹੜਾ ਸਾਨੂੰ ਜਿਹੜਾ ਅਵੇਅਰ ਹੋਣਾ ਪੈਣਾ ਕਿ ਇਹਦੇ ਵਿੱਚ ਹੁਣ ਕੋਈ ਵੀ ਕਾਰਵਾਈ ਜਿਹੜੀ ਆ ਉਹ ਗੁਪਤ ਰੱਖੀ ਜਾਊਗੀ।
ਹੂੰ
ਪੁਲਿਸ ਹੀ ਜਾ ਕੇ ਆਪਣਾ ਜਾ ਕੇ ਕਾਰਵਾਈ ਕਰੂਗੀ ਕੋਈ ਬਣਦੀ।
ਸਰ ਇੱਕ
ਸਰ, ਇਹ ਕੋਈ ਮਾਨਯੋਗ ਹਾਈ ਕੋਰਟ ਵੱਲੋਂ ਵੀ ਇਹਦੇ ਸੰਬੰਧ 'ਚ ਕੋਈ ਡਾਇਰੈਕਸ਼ਨ ਜਾਰੀ ਕੀਤੀ ਗਈ ਹੈ ਵੀ?
ਇਹਦੇ ਸੰਬੰਧ ਵਿੱਚ ਸਰਕਾਰ ਵੱਲੋਂ ਇੱਕ ਸਕੀਮ ਚਲਾਈ ਗਈ ਹੈ। ਉਹ ਸਕੀਮ ਬਾਰੇ ਜਿਹੜਾ ਮੈਂ ਕੱਲ੍ਹ ਵੀ ਜਾਣਕਾਰੀ ਦਿੱਤੀ ਸੀ, ਹੁਣ ਵੀ ਮੈਂ ਤੁਹਾਨੂੰ ਉਸੇ ਸੰਬੰਧ 'ਚ ਹੀ ਦੱਸਦਾ ਪਿਆ।
ਸਰ ਇੱਕ ਅ, ਜਿਵੇਂ ਮੰਨ ਲਾ ਤੁਹਾਨੂੰ ਕੋਈ ਇਨਫੋਰਮੇਸ਼ਨ ਹੈਗੀ, ਤੁਹਾਡੇ ਕੋਲ ਕੋਈ ਆਈ ਵੀ ਹੈ ਵੀ ਜਿਸ ਤਰ੍ਹਾਂ ਕੋਈ ਪੰਜ ਸੱਤ ਦਸ ਦਿਨਾਂ ਤੋਂ ਬੰਦਾ ਕੋਈ ਗਾਇਬ ਹੋਵੇ ਤੁਹਾਡੇ ਥਾਣੇ 'ਚ ਇਸ ਤਰ੍ਹਾਂ ਦਾ?
ਮੈਂ ਪਤਾ ਕਰਾ ਲਿਆ ਜੀ, ਬਾਜੇਖਾਨੇ ਥਾਣੇ ਵਿੱਚ ਵੀ ਔਰ ਬਰਗਾੜੀ ਚੌਕੀ ਤੇ ਵੀ ਪਤਾ ਕਰਾ ਲਿਆ।
ਹੂੰ
ਆਸ-ਪਾਸ ਤੋਂ ਪਤਾ ਕਰਾਉਂਦੇ ਪਏ, ਪੀ ਸੀ ਆਰ ਤੇ ਇਤਲਾਹ ਦੇ ਦਿੱਤੀ ਸੀ, ਉਹ ਚਲਾਉਣਗੇ।
ਹੂੰ
ਤੇ ਤੁਹਾਨੂੰ ਵੀ ਦਰਖਾਸਤ ਆ ਵੀ ਇਹ ਜਿੱਦਾਂ ਵੀ ਹੋ ਸਕਦਾ ਇਹਨਾਂ ਨੂੰ ਸਾਰੇ ਚੈਨਲਾਂ 'ਤੇ ਆਪਣੇ ਨਾਲ ਦੇ ਨਾਲ ਚਲਵਾਓ, ਤਾਂ ਕਿ ਇਹਦੀ ਜਿਹੜੀ ਆ ਅਸੀਂ ਬਹੱਤਰ ਘੰਟੇ ਵਾਸਤੇ ਇਹਨੂੰ ਰੱਖਾਂਗੇ, ਪਰ ਫਿਰ ਵੀ ਜੇ ਕੋਈ ਸਾਨੂੰ ਕੋਈ ਜਾਣਕਾਰੀ ਮਿਲਦੀ ਅਸੀਂ ਉਹਦੇ ਹਿਸਾਬ ਨਾਲ ਜਿਹੜੀ ਕਾਰਵਾਈ ਕਰਾਂਗੇ।
ਹੂੰ ਠੀਕ, ਧੰਨਵਾਦ।
ਧੰਨਵਾਦ।